ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ Meeta dairy farm ਤੇ। ਅੱਜ ਦੀ ਵੀਡੀਓ ਆਪਾਂ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਇੱਕ ਗੱਭਣ ਤਿਆਰ ਦਿਖਾਵਾਂਗੇ ਤੇ ਚਾਰ ਸੂਈਆਂ ਸਵਾਈਆਂ। ਆਪਾਂ ਪਹੁੰਚੇ ਆ ਵੀਰ ਬਗੀਚੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ, ਇਹ ਚੀਮਾ ਸਾਹਿਬ ਆਪਣੇ ਇੱਕ ਵਾਰੀ ਨੌਲੇਜ ਵਾਸਤੇ ਦੱਸ ਦਈਏ ਭਰਾਵਾਂ ਨੂੰ।
ਤੇ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਦੱਸਣਾ ਵੀ ਚਾਹੀਦਾ।
ਇਹ ਆਪਣਾ ਵੀਰ ਆ ਜਗਤਾਰ ਸਿੰਘ ਜੱਗਾ, ਇਹਨਾਂ ਦਾ ਚੈਨਲ ਆ Mehtab dairy farm, ਬਹੁਤ ਪੁਰਾਣਾ ਚੈਨਲ ਹੈ ਮੇਰੇ ਵੀਰ ਦਾ।
ਹਾਂਜੀ, Mehtab dairy farm.
ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਠੀਕ ਹੈ ਨਾ ਭਾਜੀ?
ਹਾਂਜੀ ਹਾਂਜੀ, ਤੇ ਬਾਅਦ ਹਾਂਜੀ ਬੜੀ ਸਪੋਰਟ ਕੀਤੀ ਚਲੋ ਭਰਾਵਾਂ ਨੇ ਇਹਦੇ ਤੱਕ। ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਆਪਣੇ ਵੀਰ ਆ ਚੀਮਾ ਸਾਹਿਬ।
ਚੀਮਾ ਡੇਅਰੀ ਫਾਰਮ ਵਾਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਤੇ ਇਹਨਾਂ ਵੀਰ ਦਾ ਨਵਾਂ ਚੈਨਲ ਆ, ਪਰ ਅੱਤ ਕਰਾਈ ਜਾਣ ਡਿਆ ਮੇਰਾ ਵੀਰ। ਤੇ ਮੈਂ ਤੇ ਤੁਹਾਡਾ ਵੀਰ, ਮੇਰਾ ਤੇ ਸਾਰਿਆਂ ਨੂੰ ਪਤਾ ਹੀ ਆ।
ਬਿਲਕੁਲ। ਹਾਂਜੀ ਹਾਂਜੀ, ਵਾਲਾ ਡੇਅਰੀ
ਵਾਲਾ ਡੇਅਰੀ ਫਾਰਮ,
ਹਾਂਜੀ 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 ਤੇ
ਫਾਰਮ।
ਇਹ ਪੁਰਾਣੇ ਖੁੰਡ ਆ।
ਹਾਂਜੀ, ਨਹੀਂ ਨਹੀਂ ਨਹੀਂ, ਭਰਾ ਆ ਆਪਾਂ ਸਾਰੇ।
ਤੇ ਅੱਜ ਨਹੀਂ, ਬਿਲਕੁਲ ਬਿਲਕੁਲ, ਸਾਰੇ ਭਰਾ ਹੀ ਆ ਜੀ।
ਤੇ ਇਹ ਇਹ ਵੀ ਮੇਰਾ ਭਰਾ ਏ, ਇਹਦਾ ਵੱਧ ਤੋਂ ਵੱਧ ਮੇਰੇ ਵਪਾਰੀ ਭਰਾ ਜਿੰਨੇ ਵੀ ਵੀਰ ਆ, ਵੱਧ ਤੋਂ ਵੱਧ ਸਾਥ ਦਿਓ ਮੇਰੇ ਭਰਾ ਦਾ, ਠੀਕ ਹੈ ਭਾਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਾਰੇ ਭਰਾਵਾਂ ਦਾ ਧੰਨਵਾਦ
ਹਾਂਜੀ ਹਾਂਜੀ ਹਾਂਜੀ
ਤੇ ਮੇਰੇ ਇਸ ਵੀਰ ਦਾ ਵੀ ਵੱਧ ਤੋਂ ਵੱਧ ਸਾਥ ਦਿਓ।
ਆ ਦਿਲੋਂ। ਹਾਂਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਤੇ ਅੱਜ ਕਿੰਨੇ ਨਗ ਦਿਖਾਈਏ ਨੇ, ਦਿਖਾਉਣੇ ਆ?
ਅੱਜ ਭਾਜੀ ਵੇਖ ਲਓ ਪੰਜ ਆ ਨਗ ਤੇ ਦਾ, ਤੇ ਜੇ ਤਿੰਨ ਵਿਖਾਉਣੇ ਤਿੰਨ ਵਿਖਾ ਦਿਓ, ਦੋ ਬਾਅਦ ਚ ਵਿਖਾਵਾਂਗੇ ਕਿ ਪੰਜੇ
ਅੱਛਾ ਜੀ,
ਠੀਕ ਹੈ
ਠੀਕ ਆ। ਨਹੀਂ,
ਵਿਖਾ ਦਈਏ?
ਭਾਜੀ।
ਦਿਖਾ ਦਈਏ ਪੰਜੇ ਦੇ
ਰਸ਼ੀਅਨ ਟੈਂਕ ਤੋਂ ਕਰੋ ਸਟਾਰਟ।
ਚਲੋ ਪੰਜੇ ਵਿਖਾ ਦਿਓ, ਇਸ ਤਰ੍ਹਾਂ ਬੱਜੀਆਂ ਵਿਖਾਈਏ।
ਪੰਜੇ ਦਿਖਾਵਾਂਗੇ ਆ। ਪਹਿਲੇ ਨੰਬਰ ਤੇ ਰਸ਼ੀਅਨ ਟੈਂਕਰ ਦਿਖਾਉਂਦੇ ਆ,
ਰਸ਼ੀਅਨ ਟੈਂਕ ਵੇਖੋ। ਹਾਂ
ਹਾਂਜੀ,
ਤੇ ਦੱਸਿਓ ਇਹਦੇ ਬਾਰੇ ਭਾਜੀ।
ਮੀਤਾ ਭਾਜੀ, ਲਿਆਓ ਇੱਧਰ ਰਸ਼ੀਅਨ ਟੈਂਕ।
ਇਹਦੇ ਬਾਰੇ ਦੱਸੋ ਡਾਕਟਰ ਸਾਹਿਬ, ਆਪ ਹੀ ਦੱਸੋ।
ਲਓ ਜੀ, ਚੀਮਾ ਸਾਹਿਬ ਵੀ ਦੱਸਣਗੇ।
ਕੱਦ ਮੇਰੇ ਨਾਲ ਮਿਣੋ ਪਹਿਲਾਂ ਇਹਨੂੰ,
ਲਓ ਜੀ, ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ ਆ।
ਡਾਕਟਰ ਸਾਹਿਬ ਦੱਸੋ ਦੁੱਧ ਕਿੰਨੇ ਆਈ ਆ, ਦੱਸੋ ਆਪ ਹੀ।
ਚੈੱਕ ਕਰੋ ਮਾੜੀ ਜੀ।
ਇਹ ਦੱਸ ਦੇਣਾ ਭਰਾਵਾਂ ਨੇ ਵੇਖ ਕੇ ਤੇ
ਇਹ ਆਪੇ ਕੋਈ ਵੀਰ ਸਾਹਿਬ ਲਾ ਲੇ, ਅਠਾਰਾਂ ਤੋਂ
ਬਾਕੀ ਏਦਾਂ
ਆਪੇ।
ਪਲੱਸ ਵਾਲੀ ਜੇ
ਅੱਛਾ ਜੀ,
ਦੀਆਂ ਲੱਭਦੀਆਂ ਨਹੀਂ ਵੈਸੇ ਕਿਤੇ, ਬਾਹਰੋਂ ਲੱਭਣੀਆਂ ਔਖੀਆਂ ਹੋ ਜਾਂਦੀਆਂ।
ਨਹੀਂ ਲੱਭਦੀਆਂ।
ਬਿਲਕੁਲ ਬਿਲਕੁਲ।
ਤੇ ਡਾਕਟਰ ਸਾਹਿਬ ਮੁੱਲ ਦੱਸੋ ਇਹਦਾ।
ਮੁੱਲ ਜਾਇਜ਼ ਹੀ ਕਰਦੀ ਹੈ ਮੈਂ ਤੇ ਨਾ।
ਹਾਂ, ਅਠਾਰਾਂ ਤੋਂ ਪਲੱਸ ਵਾਲੀ ਇਹਦੇ ਹਫਤਾ ਕਰਦੀ ਜੇ।
ਵੈਸੇ ਤੇ ਜੇ ਆਪਾਂ ਮਾਰਕੀਟ ਰੇਟ ਤੇ
ਹਾਂ,
ਆਫਰਾਂ ਲਾ ਦਈਏ, ਆਫਰਾਂ
ਡੇਢ ਲੱਖ ਦੀ ਆ,
ਡੇਢ ਲੱਖ ਦੀ ਆਫਰ ਲਾ ਦਿਓ,
ਆਫਰਾਂ
ਕਿੰਨੇ ਦੀ ਕਰ ਦਈਏ?
ਲੈ ਕੇ ਕੱਢ ਦੋ ਆਪ ਹੀ,
ਡੇਢ ਚ ਤੀਹ ਛੱਡ ਦਈਏ ਮੈਂ ਤੇ ਨਾ,
ਹੋਰ ਛੱਡ ਦੇਗਾ।
ਇੱਕ ਦਸ ਦੀ ਦੇ ਦਈਏ ਫਿਰ।
ਚੱਲ ਜੱਗੇ ਵੀਰ ਤੂੰ ਵੀ ਕਰ,
ਲਓ ਜੀ, ਕੋਈ ਦੇ ਨਹੀਂ ਸਕਦਾ।
ਹੈਗੀ ਨਹੀਂ ਅੱਜ ਕੋਈ
ਵੇਖੋ
ਨਹੀਂ ਕਰੋ ਆ ਮਾਰੇ
ਆਫਰਾਂ ਲਾ ਦਈਏ ਤੇ ਜਗੇ ਮੈਂ ਤਾਂ ਨਾ ਕਰ ਦਈਏ ਲੱਖੋਂ ਅੰਦਰ।
ਲੱਖੋਂ ਅੰਦਰ ਵੇਖ ਲਓ
ਹਾਂਜੀ, ਲੱਖੋਂ ਅੰਦਰ ਹੀ ਆਂਦੀ ਏ।
ਪਚਾਨਵੇਂ ਦੀ,
ਲਓ ਜੀ, ਪਚਾਨਵੇਂ ਹਜ਼ਾਰ ਵੱਧ
ਆਪਣੇ ਭਰਾ ਦਾ ਚੈਨਲ ਆ, ਬਸ
ਨੱਬੇ ਕਹਿ।
ਤੋਂ ਵੱਧ ਹੋਰ ਕਰ ਦਈਏ,
ਸਬਸਕ੍ਰਾਈਬ ਕਰੋ, ਪਸ਼ੂ ਵੇਖੋ ਤੁਸੀਂ।
ਹਾਂਜੀ ਕਰੋ।
ਪੰਜ ਹੋਰ ਛੱਡ ਦਈਏ ਯਾਰ, ਨੱਬੇ ਹਜ਼ਾਰ ਦੀ ਆ ਚੀਜ਼
ਉਹ ਤੁਹਾਡਾ ਬੜਾ ਨੱਬੇ ਦੀ, ਅਠਾਰਾਂ ਲੀਟਰ ਦੁੱਧ
ਕਰੋ ਇੱਕ
ਲੱਭਣੀ ਨਹੀਂ ਜੇ। ਆ
ਵਾਲੀ,
ਬਸ।
ਲਾਗੇ ਦਿਖਾਓ, ਲਾਗੋਂ ਆ ਕੇ।
ਲਾਗੋਂ ਆਣ ਕੇ ਵਿਖਾਓ।
ਲਓ ਜੀ, ਆਹ ਚੀਜ਼ ਨਹੀਂ ਜੇ ਲੱਭਣੀ ਨੱਬੇ ਹਜ਼ਾਰ ਦੇ ਵਿੱਚ। ਵੇਖੋ, ਫੁੱਟ ਫੁੱਟ ਬਾਹਰ ਨੂੰ ਆਈ ਆ,
ਬਾਕੀ ਬਗੀਚਾ ਭਾਜੀ, ਇਹ
ਹਾਂਜੀ ਭਾਜੀ,
ਐਚ ਐਫ ਗਾਂ ਮਰ ਗਈ ਏ।
ਵੱਡੇ ਹਾਥੀ, ਛੋਟੇ ਹਾਥੀ ਚ ਵੱਡੇ ਚ ਕਿਸੇ ਚ ਨਹੀਂ ਜਾਣੀ, ਐਡੀ
ਵੀਰ ਵੱਡੇ ਗੱਡੀ ਲੈ ਕੇ ਬਲੈਰੋ,
ਬਲੈਰੋ 'ਚ ਜਾਣ ਵਾਲੀ ਜੇ, ਬਲੈਰੋ
ਵੱਡੀ ਜਾਣੀ
ਇਹ ਗੁਰ-
'ਚ।
ਇਹ।
ਇਹ ਗੁਰਦੀਪ ਮੋਗੇ ਵਾਲੇ ਦੀ ਗੱਡੀ ਤੇ ਜਾਊਗੀ।
ਬਸ ਬਸ, ਜੇ ਕੋਈ ਭਰਾ ਕਵੇ ਨਾ।
ਲਓ ਜੀ, ਨੱਬੇ ਹਜ਼ਾਰ ਦੀ ਜੇ ਹੋ ਗਈ ਜੇ, ਨੱਬੇ ਹਜ਼ਾਰ ਦੀ।
ਤੇ ਜੱਗੇ ਭਾਜੀ ਆ ਬੂਰੀ ਦਾ ਕਰੋ, ਚੋ ਕੇ ਆਈ ਆ, ਤੇ
ਅੱਛਾ ਜੀ,
ਲਓ ਜੀ, ਚੈੱਕ
ਇਹਦੇ ਥੱਲੇ ਦੁੱਧ ਆ ਦਸ ਕਿਲੋ।
ਠੀਕ ਆ।
ਚੈੱਕ ਕਰੋ ਮਾੜੀ ਜੀ,
ਲਓ ਜੀ, ਬੂਰੀ ਤੇ ਨੀਲੀ ਕਈ ਭਰਾਵਾਂ ਦੀ ਡਿਮਾਂਡ ਹੁੰਦੀ ਆ।
ਹਾਂ, ਬੂਰੀ ਤੇ ਨੀਲੀ ਬਿਲਕੁਲ।
ਦੁੱਧ ਦਸ।
ਦੁੱਧ ਦਸ ਕਿਲੋ ਤੇ ਵੀਹਾਂ ਦਿਨਾਂ ਦੀ ਸੂਈ, ਉਧਰ ਬੱਚਾ ਬੱਝਾ ਦਾ।
ਅੱਛਾ ਜੀ, ਵੀਹਾਂ ਕੁ ਦਿਨਾਂ ਦੀ ਸੂਈ ਜੇ, ਦੁੱਧ ਦਸ ਲੀਟਰ ਇਸ ਟਾਈਮ ਤਿਆਰ ਆ ਤੇ ਬਾਕੀ ਚੋ ਕੇ ਆਈਏ ਹਨਾ।
ਹਾਂਜੀ, ਇਹਦਾ ਇਹ ਇਹ ਇਹਦਾ ਮੁੱਲ ਇਹਦਾ ਮੁੱਲ ਵੀ ਡਾਕਟਰ ਸਾਹਿਬ ਦੱਸੋ ਹੁਣ ਪਹਿਲਾਂ, ਮਾੜੀ ਚੈੱਕ ਕਰੋ।
ਤੁਸੀਂ ਚੈੱਕ ਕਰੋ ਇੱਕ ਮਾੜੀ ਜੀ ਤੁਸੀਂ।
ਲਓ ਜੀ, ਆ ਚੱਡਾ ਚੱਡਾ ਤੁਸੀਂ ਚੈੱਕ ਕਰ
ਬੂਰੀਆਂ ਲੱਭਦੀਆਂ ਨਹੀਂ ਵੈਸੇ ਬੂਰੀਆਂ।
ਨਹੀਂ ਲੱਭਦੀ।
ਸਕਦੇ ਜੇ, ਤੇ ਥਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ। ਤੇ ਦੱਸੋ ਚੀਮਾ ਸਾਹਿਬ ਜੀ ਇਹਦਾ ਮੁੱਲ।
ਚੀਮਾ ਸਾਹਿਬ ਜੀ ਦਾ ਮੁੱਲ ਦੱਸੋ।
ਕਿੰਨੇ ਦੀ ਦਈਏ ਮੈਂ ਦੇਣਾ? ਇਹ ਸੱਤਰ ਦੀ ਨਹੀਂ ਦੇਣੀ, ਪੈਂਹਠ ਹਜ਼ਾਰ ਦੀ ਝੋਟੀ ਦਈਏ ਮੈਂ ਦੇਣਾ।
ਹਾਂਜੀ ਜੱਗੇ ਭਾਜੀ ਦੱਸੋ।
ਪੈਂਹਠ ਚ ਪੰਜ ਹੋਰ ਛੱਡ ਛੱਡ ਦਈਏ, ਸੱਠ।
ਸੱਠ, ਪਚਵੰਜਾ ਦੀ ਆ ਨਾ।
ਲਓ ਜੀ ਵੀਰ ਜੀ,
ਲਓ ਜੀ, ਆਹ ਰੇਟ ਨਹੀਂ
ਲਓ ਜੀ,
ਜੇ ਕੋਈ ਦੇ ਜੇ ਨਾ
ਲੱਭਣੇ, ਲੜੇ ਤੇ ਨਹੀਂ ਜੇ ਕਿਤੇ,
ਪਚਵੰਜਾ ਦੀ।
ਰੇਟ ਪਤਾ ਕਰਕੇ ਫੇਰ ਆਇਓ ਮੇਰੇ ਭਰਾ।
ਉਹ ਲੜੇ ਤੇ ਨਹੀਂ ਘਰ ਕਿਤੇ।
ਨਹੀਂ ਲੜੇ ਨਹੀਂ ਅੱਜ, ਅੱਜ ਤਿੰਨੇ ਭਰਾ ਇਕੱਠੇ ਹੋਏ ਖੁਸ਼ੀ ਨਹੀਂ।
ਲੈ ਲਓ ਜੀ, ਖੁਸ਼ੀ ਇੰਨੀ ਖੁਸ਼ੀ।
ਇਹ ਮੇਲਾ ਲੁੱਟ ਲਓ, ਇਹ ਮੇਲਾ ਹੈਗਾ ਜੇ ਦੋ ਘੰਟਿਆਂ ਵਾਸਤੇ।
ਲਓ ਜੀ ਵੀਰ, ਨਾ ਨਾ ਆਫਰਾਂ ਹੈ, ਚੈੱਕ ਕਰੋ ਝੋਟੀ ਬਸ ਤੁਸੀਂ।
ਠੀਕ ਹੈ, ਠੀਕ ਹੈ। ਲਓ ਜੀ, ਮੇਲਾ ਵਾਕਿਆ ਲੁੱਟਣ ਵਾਲੀ ਗੱਲ ਆ।
ਵੇਖੋ
ਪਚਵੰਜਾ ਹਜ਼ਾਰ ਦੀ ਹੋ ਗਈ ਜੇ।
ਹੋ ਗਈ ਭਾਜੀ।
ਠੀਕ ਹੈ। ਲਓ ਜੀ, ਤੀਜੇ ਨੰਬਰ ਤੇ
ਤੇ ਇੱਧਰ ਆਓ, ਇੱਕ ਹੋਰ ਬੂਰੀ ਇੱਧਰ ਵੇਖੋ
ਲਓ ਜੀ
ਰਸ਼ੀਅਨ ਟੈਂਕ ਸਾਈਡ ਤੇ ਕਰ ਦੋ ਮਾੜਾ ਜਿਹਾ।
ਡਾਕਟਰ ਸਾਹਿਬ, ਇਦਾਂ ਬਹੁਤ ਹਲੇ।
ਲਓ ਜੀ ਵੀਰ ਜੀ, ਝੋਟੀ ਚੈੱਕ ਕਰੋ ਤੁਸੀਂ,
ਆ ਵੀ ਆ ਗਈ ਹੈ ਨੀਲੀ ਤੇ ਬੂਰੀ, ਬਿਲਕੁਲ ਤਾਜੀ ਸੂਈ ਆ ਤੇ
ਆਹ ਵੇਖੋ, ਅੱਜ ਹੀ ਸੂਈ ਜੇ, ਕੱਟਾ ਮਗਰ ਜੇ।
ਆਹ ਵੇਖੋ ਜੀ,
ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਆਹ ਵੇਖੋ ਜੀ।
ਕਰੋ ਚੈੱਕ।
ਤੇ ਧਾਰ ਦੇ ਵਿੱਚ ਐ ਇਸ ਤਰ੍ਹਾਂ ਇੱਟ ਦੇ ਵਿੱਚ ਛੇ ਕੱਢ ਦੇਣਾ ਹੁੰਦਾ ਇਹਨੇ ਨਾ।
ਹਾਂਜੀ ਹਾਂਜੀ, ਤੇ ਇਹਦੇ ਥੱਲੇ ਅੱਜ ਹੀ ਸੂਈ ਜੇ ਤੇ ਬੱਚਾ ਉਹ ਜੇ ਦਾ ਬੂਰਾ।
ਅੱਛਾ ਜੀ, ਆਹ ਵਾਲਾ ਜਵਾਕ ਆ ਗਿਆ ਜੀ ਮੇਲ
ਤੇ
ਬਾਕੀ ਝੋਟੀ ਦੀਆਂ ਨਾ, ਝੋਟੀ
ਕਾਫ।
ਹਾਂਜੀ, ਇੱਧਰ ਵੇਖੋ ਭਾਜੀ,
ਦੀਆਂ ਸ਼ਕੀਨੀਆਂ ਚੈੱਕ ਕਰੋ ਪਹਿਲਾਂ ਇੱਕ ਵਾਰੀ,
ਲਓ ਜੀ, ਸਿੰਗ ਸੁੰਗ ਬਹੁਤ ਹੀ ਬਾਕਮਾਲ
ਵੇਖੋ ਜੀ।
ਸ਼ਕੀਨੀਆਂ ਕਰੋ ਚੈੱਕ ਝੋਟੀ ਦੀਆਂ ਬਸ ਇੱਕ ਵਾਰੀ ਤੁਸੀਂ।
ਲੱਗਾ ਵਾ, ਮੱਥੇ ਫੁੱਲ ਆ ਗਿਆ ਇਹਦੇ, ਪੈਰ ਧੋਤੇ ਆ।
ਚਲੋ ਡਾਕਟਰ ਸਾਹਿਬ ਦੱਸੋ।
ਤੇ ਇਹਦਾ ਮੁੱਲ ਭਾਜੀ ਫਿਰ?
ਜਾਇਜ਼ਾ ਕਰੀਏ, ਮੈਂ ਤਾਂ ਕਿੰਨੇ ਦੀ ਕਰ ਦਈਏ?
ਕਰੋ ਜੀ ਭਾਜੀ, ਤੁਸੀਂ ਕਰਨੀ ਆ
ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਨਹੀਂ, ਇਹ ਨਹੀਂ ਗੱਲ ਬਣੀ।
ਡਾਕਟਰ ਜੱਗੇ ਭਾਜੀ। ਨਹੀਂ ਬਣੀ, ਕਰੋ ਫਿਰ
ਨਹੀਂ,
ਉਹ ਭਾਜੀ ਮਾਰਕੀਟ ਰੇਟ ਮਹਿੰਗੀ ਬੜੀ ਜੇ,
ਨਹੀਂ।
ਪੈਂਹਠ ਦੀ, ਪੈਂਹਠ ਦੀ ਜਾਂਦੀ ਏ।
ਪੈਂਹਠ ਦੀ ਮੈਂ ਵੀ ਕਰਨ ਲੱਗਾ ਜੀ, ਸੱਠ ਦੀ, ਹਜ਼ਾਰ ਛੱਡਿਆ ਫੇਰ ਉਨਾਹਠ,
ਹਾਂਜੀ, ਕਰ ਦੋ ਫਿਰ। ਲਓ ਜੀ, ਸੱਠ ਹਜ਼ਾਰ ਦੀ।
ਚੈੱਕ ਕਰੋ ਇੱਕ ਤੁਸੀਂ,
ਇੱਕ ਹੋਰ ਛੱਡ ਦਈਏ ਫਿਰ, ਅਠਵੰਜਾ, ਅਠਵੰਜਾ,
ਅਠਵੰਜਾ। ਨਹੀਂ, ਇੱਕ ਦਸ ਦੀ ਜੋੜੀ, ਦੋਵੇਂ ਪੂਰੀਆਂ ਇੱਕ ਦਸ ਚ, ਇੱਕ ਦਸ ਚ ਜੋੜੀ।
ਦੋਵੇਂ ਪੂਰੀਆਂ। ਲਓ ਜੀ, ਇੱਕ ਦਸ ਦੀ ਜੋੜੀ ਆ ਵੀ ਫੇੜੀ ਤੇ ਦੂਜੇ ਨੰਬਰ ਤੇ ਦਿਖਾਈ ਉਹ।
ਮਿਲਦੀਆਂ ਨਹੀਂ ਜੇ।
ਹਾਂ, ਆ ਜਾਓ ਹੁਣ ਇੱਧਰ ਆ।
ਇਹ ਰੇਟ ਨਹੀਂ ਜੇ ਲੱਭਣੇ ਤੇ ਤੀਜੇ ਨੰਬਰ ਤੇ ਫੇਰ।
ਬਿਲਕੁਲ ਹੀ ਅੱਜ ਮੁਫਤ ਨੌ ਕਿਲੋ ਦੁੱਧ ਤੇ ਮਹੀਨੇ ਡੇਢ ਦੀ ਸੂਈ ਆ, ਉਹ ਬੱਚਾ ਜੀ
ਲਓ ਜੀ, ਬਿਲਕੁਲ ਫ੍ਰੀ ਵਾਲਾ। ਅੱਛਾ ਜੀ,
ਬਾਕੀ ਸ਼ਕੀਨੀਆਂ ਇਹਦੀਆਂ ਵੇਖ ਲਓ ਤੁਸੀਂ।
ਠੀਕ ਹੈ। ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ, ਉਹ ਵਾਲਾ ਕੱਟਾ ਵੱਜਾ ਜੇ।
ਇਹਦੇ ਨਾਲ ਵੀ ਕੱਟਾ ਏ। ਨਹੀਂ ਡਾਕਟਰ ਸਾਹਿਬ ਦੱਸੋ ਇਹਦਾ ਵੀ।
ਕਿੰਨਾ ਦੁੱਧ ਹੈਗਾ ਇਹਦੇ ਕੋਲ?
ਨੌ ਕਿਲੋ
ਨੌ ਕਿਲੋ ਦੁੱਧ ਵੀ ਤਿਆਰ ਜੇ।
ਮਿੱਤੇ ਭਾਜੀ ਚੈਨਲ ਤੁਹਾਡਾ, ਦੱਸੋ ਆਫਰ ਕੀ ਲਾ ਦਈਏ ਅੱਜ?
ਲਾ ਦਿਓ।
ਦੱਸ ਦੋ ਮਾੜਾ ਜਿਹਾ ਫਿਰ ਵੀ,
ਪੰਜਾਹ ਦੀ ਦੇ ਦਈਏ।
ਇੱਕ ਹੀ ਵਾਰੀ ਇਹ ਤੋਂ ਨਹੀਂ
ਧੱਕਾ ਨਾ ਕਰ ਦੋਗੇ।
ਨਹੀਂ
ਘੱਟ ਨਹੀਂ ਹੋਣਾ
ਇਹ ਤੋਂ ਭਾਜੀ ਰੁਪਈਆ ਸੌ ਹੀ ਛੁੱਟਣਾ ਸਿਰਫ।
ਯਾਰ, ਥੋੜੀ ਜਿਹੀ ਕਰ ਦੋ।
ਨਹੀਂ ਕਰ ਦਈਏ
ਨਹੀਂ ਬੜੀ ਮੈਂ ਤਾਂ ਨਾ ਬੱਜ
ਹੈਂ,
ਲਾ ਲਈਏ ਚੀਮਾ ਸਾਹਿਬ, ਅੜਤਾਲੀ
ਵੱਡੀ ਏ।
ਝੋਟੀ ਜੀ ਨਹੀਂ।
ਦੀ, ਅੜਤਾਲੀ ਦੀ ਜਾਂਦੀ ਏ।
ਲਓ ਜੀ ਵੀਰ ਜੀ, ਜੇ ਕੋਈ ਦੇ ਜੇ ਰੇਟ ਪਤਾ ਕਰੋ ਪਹਿਲਾਂ,
ਜੇ ਸਾਡੇ
ਨਹੀਂ ਲੱਭਣੇ, ਨਹੀਂ ਲੱਭਣੇ,
ਚਾਰ ਚੁਫੇਰਿਓਂ
ਰੇਟ ਤੇ ਕੋਈ ਪਸ਼ੂ ਦੇ ਜੇ, ਅਸੀਂ ਆਪਣੇ ਤਿੰਨੇ ਵੀਡੀਓ ਬਣਾਉਣੀਆਂ ਛੱਡ
ਨਹੀਂ ਲੱਭਣੇ।
ਛੱਡ
ਦਾਂਗੇ
ਛੱਡ ਦਾਂਗੇ, ਛੱਡ ਦਾਂਗੇ।
ਦਾਂਗੇ, ਜੇ ਕੋਈ ਆਹ ਰੇਟ ਤੇ ਦੇ ਜੇ
ਲਓ ਜੀ, ਅੜਤਾਲੀ ਹਜ਼ਾਰ ਦੀ ਹੋ ਗਈ ਜੇ,
ਜੇ ਆਹ ਰੇਟ ਤੇ ਕੋਈ ਦੇ ਜੇ ਤੇ।
ਬਸ।
ਅੜਤਾਲੀ ਹਜ਼ਾਰ ਦੀ।
ਠੀਕ ਆ।
ਪਿੱਛੇ ਕੱਟਾ ਵੀ ਹੋਣਾ ਪੂਰੇ ਅੱਠ ਦਸ ਹਜ਼ਾਰ ਦਾ।
ਤੇ ਮੇਰੀ ਗੱਲ ਸੁਣੋ, ਮੇਰਾ ਦਿਲ ਨਹੀਂ ਖੁਸ਼ ਹੋਇਆ ਜੇ।
ਅੱਛਾ,
ਲਾਸਟ ਪੰਤਾਲੀ ਦੀ ਜੀ।
ਲਓ ਜੀ ਵੀਰ ਜੀ,
ਪੰਤਾਲੀ ਦੀ। ਲਓ ਜੀ,
ਹਾਂਜੀ,
ਸੂਆ ਪੀ ਕੇ ਤੇ ਫੰਡਰ ਉਹਨੇ ਦੀ ਜੇ।
ਪੰਤਾਲੀ ਹਜ਼ਾਰ ਦੀ ਹੋ ਗਈ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਆ ਜਾਓ ਫਿਰ। ਆ ਜੇ ਬਾਰਾਂ ਕਿਲੋ ਬੋਲਾ।
ਤੇ ਆਹ ਆ ਗਿਆ ਜੀ ਬਾਰਾਂ ਲੀਟਰ ਬੌਲਾ ਤਿਆਰ।
ਇੱਧਰ ਵੀਰ ਇੱਕ ਹੋਰ ਆ ਗਿਆ ਜੀ।
ਹਾਂ, ਇਹ ਦੱਸੋ ਦਾ ਰੇਟ।
ਬਾਕੀ ਵੀਰ ਇੱਧਰ ਵੇਖੋ ਮਾੜਾ ਜਿਹਾ ਤੁਸੀਂ, ਆਹ ਵੇਖੋ,
ਇੱਧਰ ਵੇਖੋ, ਬਾਰਾਂ
ਆਹ ਚੀਜ਼, ਆਹ ਚੀਜ਼
ਆਹ
ਕਿਲੋ ਬੋਲਾ।
ਵੇਖੋ, ਆਹ ਵਾਲੀ।
ਆਹ ਆਹ ਚੀਜ਼ ਨਹੀਂ ਲੱਭਦੀ, ਵੇਖੋ
ਲਓ ਜੀ, ਰੱਸੇ ਵਾਂਗੂ ਐ ਇਕੱਠੀ ਹੋ
ਹਾਂ,
ਐ ਵੇਖ
ਗਈ ਜੇ।
ਇੱਕ ਵੀਰ ਹੋਰ ਆ ਗਿਆ, ਇਹ ਵੀ ਓਵਰ ਲਾਊ ਯਾਰ, ਨਹੀਂ
ਪਤਲੀ ਚਮੜੀ। ਮਿੱਤੇ ਵੀਰ
ਅੱਛਾ ਜੀ,
ਆਇਆ ਕਰਨਾ
ਆ ਕਾਗਜ਼ ਜੀ ਤੇਰੇ ਲਾ, ਆ ਕਾਗਜ਼ ਦੇ ਹਿਸਾਬ ਨਾਲ।
ਠੀਕ ਆ। ਲਓ ਜੀ, ਚੰਮ ਚੁੰਮ ਜਿਹੜਾ ਪਤਲਾ ਆ ਗਿਆ ਵਾ।
ਹਾਂਜੀ
ਤੇ ਭਾਜੀ ਦੱਸੋ ਬੋਲਾ ਬਈ ਬਾਰਾਂ ਕਿਲੋ ਜੀ।
ਬੌਲਾ, ਬੌਲਾ ਕਿੰਨਾ? ਬਾਰਾਂ ਲੀਟਰ ਜਿਹੜਾ ਬੌਲਾ ਤੇ ਆਹ ਵਾਲਾ ਕੱਟਾ ਆ
ਆਹ ਬੱਚਾ ਇਹਦਾ।
ਭਾਈ ਇਹ ਮੈਂ ਤਾਂ ਮੈਂ ਤਾਂ ਲੱਖ ਦੀ ਕਰ ਦਈਏ।
ਗਿਆ ਜੇ ਇਹਦੇ ਪਿੱਛੇ। ਨਹੀਂ, ਲੱਖ ਦੀ ਨਹੀਂ,
ਨਹੀਂ ਭਾਜੀ, ਜੇ ਜੇ ਉਹਨਾਂ ਦੇ ਅੜੇਨੀਆਂ ਦੀ ਪਾਏ ਤੇ ਇਹਦਾ ਕਿਉਂ
ਹਾਂ
ਇਹਦਾ ਕਿਉਂ ਇੰਨਾ ਪਾਉਣਾ ਫਿਰ?
ਨਹੀਂ, ਇਹ ਮਹਿੰਗੀ ਜੇ ਲੱਖ ਦੀ ਕਰ ਦਈਏ,
ਲੱਖ ਦੀ ਨਹੀਂ ਕਰੋਗਾ?
ਵੀਹ ਛੱਡ ਦਈਏ ਹੋ ਕੇ ਹੋਰ ਛੱਡੀਏ ਮਿੱਤੇ ਭਾ।
ਉਹ ਭਿੱਦੂ ਨੂੰ ਪੁੱਛ ਲਓ ਲਾਗੇ।
ਲਓ ਜੀ ਦੱਸ ਇੱਧਰ ਕਿੰਨੇ ਛੱਡੀਏ ਚੋਂ ਅੱਸੀ ਚੋਂ ਕਿੰਨੇ?
ਇਹਨੂੰ ਕਿੰਨੇ ਛੱਡੀਏ? ਅੱਸੀ ਚੋਂ ਯਾਰ ਛੱਡ
ਨਹੀਂ,
ਯਾਰ
ਯਾਰ ਨਹੀਂ।
ਸੱਤਰ ਦੀ, ਸੱਤਰ ਦੀ,
ਵਾਲਾ ਨਹੀਂ ਅੱਜ ਕੰਮ ਆਫਰਾਂ ਚੱਲਣ ਦੀਆਂ।
ਜੱਗੇ ਭਾਜੀ ਨੂੰ ਪੁੱਛੋ।
ਸੱਤਰ ਦੀ ਹੋ ਗਈ।
ਸੱਤਰ ਦੀ।
ਹਾਂਜੀ,
ਡਾਕਟਰ ਸਾਹਿਬ ਮੈਂ ਵੀ ਕਹਿਣਾ ਕੋ
ਵੇਖ ਲਓ ਜੇ ਕਹਿੰਦੇ, ਬਾਕੀ ਝੋਟੀ ਵੇਖੋ ਇੱਕ ਵਾਰੀ ਤੁਸੀਂ,
ਨਹੀਂ ਝੋਟੀ ਚੰਗੀ ਆ।
ਪੈਂਹਠ ਹਜ਼ਾਰ ਦੀ,
ਝੋਟੀ ਕਰੋ ਚੈੱਕ ਇੱਕ ਵਾਰੀ।
ਪੈਂਹਠ ਦੀ
ਪੈਂਹਠ ਦੀ।
ਮਿੱਤੇ ਪਾ
ਪੂਰੇ ਦੀ ਕਰਦੇ ਆ,
ਕਿੰਨੇ ਦੀ?
ਮਾਰ ਇਧਰ ਵੀ ਕੈਮਰਾ ਮਾਰ ਇਹਦੇ।
ਸੱਠ ਦੀ।
ਸੱਠ ਦੀ।
ਆਹੋ, ਨਾ ਬਾਜੂ, ਕੋਈ ਗੱਲ ਨਹੀਂ, ਵੇਖੀ
ਬਜਣਾ ਨਹੀਂ ਕਿਆ ਕਰ।
ਅੱਛਾ ਆਫਰਾਂ
ਜਾਂਦੀ।
ਲਓ ਜੀ, ਇਹ ਸਿਰਫ ਮੇਲਾ ਹੈਗਾ ਜੇ, ਸਿਰਫ ਦੋ ਘੰਟੇ ਹੁਣ ਤੋਂ ਲੈ ਕੇ ਤੇ ਸਿਰਫ ਦੋ ਘੰਟੇ।
ਲਓ ਜੀ, ਸੱਠ ਹਜ਼ਾਰ ਦੋ ਦੋ ਘੰਟਿਆਂ ਵਾਸਤੇ ਜੇ ਜ਼ਰੂਰ
ਵੀਡੀਓ
ਟਾਈਮ ਤੁਹਾਨੂੰ ਦੱਸ
ਕਰੋ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ,
ਦਿੰਦੇ ਆ, ਫੇਰ ਕੋਈ ਵੀਰ ਗੁੱਸਾ ਨਾ ਕਰੇ। ਚਾਰ ਵੱਜ ਕੇ ਤੇ ਚਾਰ ਮਿੰਟ ਹੋ ਗਏ ਜੀ, ਛੇ ਵਜੇ ਤੱਕ ਮੇਲਾ ਜੀ।
ਅੱਛਾ ਜੀ, ਛੇ ਵਜੇ ਤੱਕ। ਠੀਕ ਆ,
ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿੰਨੀ ਹੁੰਦੀ
ਵੱਧ ਤੋਂ ਵੱਧ
ਨਹੀਂ ਅੱਠ ਵਜੇ ਤੱਕ ਕਰ ਦੇ,
ਸ਼ੇਅਰ ਕਰ ਦਿਓ।
ਹੈ ਕਰ ਦੋ ਭਾਜੀ ਯਾਰ,
ਅੱਠ ਵਜੇ ਤੱਕ, ਅੱਠ ਵਜੇ ਤੱਕ ਜੇ ਚਾਰ ਘੰਟੇ ਆਫਰ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੁੜ ਕੇ ਨਹੀਂ ਜੀ।
ਜਿਹੜਾ ਵੀਰ ਭਰਾ ਦਸਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਆਊਗਾ, ਉਹਦਾ ਹੋਰ ਮਾਨਤਾਨ
ਹੋਰ ਹੋਰ ਮਾਨਤਾਨ ਹੋ ਜਾਊਗਾ।
ਉਹਦਾ ਦੋ ਹਜ਼ਾਰ ਦਾ ਮਾਣ ਆ।
ਦੋ ਹਜ਼ਾਰ ਦਾ ਹੋਰ ਮਾਨਤਾਨ ਹਰ ਇੱਕ ਰੇਟ ਦੇ ਵਿੱਚ ਕੀਤਾ ਵਾ।
ਉਹ ਸਾਨੂੰ ਆਪਣਾ ਮੋਬਾਈਲ ਵਿਖਾਵੇ, ਮੈਂ ਕੀਤਾ ਗਾ।
ਹਾਂ ਹਾਂ,
ਉਹਨਾਂ ਕੇ ਝੂਠ ਹੀ ਮਾਰ ਕੇ
ਫਿਰ ਅਠਵੰਜਾ ਦੀ,
ਹਾਂ,
ਨਾ
ਫਿਰ ਅਠਵੰਜਾ ਦੀ।
ਓਏ ਓਏ, ਬਹੁਤਾ ਨਾ ਕਰੀ ਜਾ।
ਫੇਰ ਅਠਵੰਜਾ ਦੀ, ਫੇਰ ਫੇਰ ਅਠਵੰਜਾ ਦੀ।
ਨਹੀਂ, ਸੱਠ ਵੀਰ ਨੇ ਕਿਹਾ।
ਨਹੀਂ, ਦੋ ਦੋ ਹਜ਼ਾਰ ਸਾਰੀਆਂ ਚ ਮਾਨਤਾਨ ਹੋਊਗਾ
ਲਓ
ਠੀਕ ਹੈ ਭਾਜੀ,
ਜਿਹੜਾ ਦਸਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਆਊਗਾ ਨਾ, ਵੀ
ਜੀ ਵੀਰ ਜੀ। ਹਾਂ
ਠੀਕ ਹੈ ਭਾਜੀ।
ਜਿੰਨੇ ਵੀ ਹੈਗੇ ਗਰੁੱਪ ਉਹਦੇ ਕੋਲ
ਚਲੋ ਠੀਕ ਆ। ਹਾਂਜੀ, ਬਾਕੀ ਇਹ ਰੇਟ ਹੈ ਨਹੀਂ ਜੀ ਕਿਤੇ ਵੀ।
ਹਾਂਜੀ,
ਨਹੀਂ ਵੀ ਲੱਭਣਾ ਇਹ ਇਹ ਵਾਲਾ ਰੇਟ।
ਠੀਕ ਹੈ ਭਾਜੀ। ਜੱਗੇ ਫਿਰ ਬੋਲੋ।
ਠੀਕ ਆ, ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ,
ਤੇ ਚੈਨਲ ਨੂੰ ਕਰ ਦਿਓ ਭਰਾ ਦੇ ਨੂੰ ਸਬਸਕ੍ਰਾਈਬ।
ਠੀਕ ਹੈ ਭਾਜੀ।
ਸਬਸਕ੍ਰਾਈਬ।
ਓਕੇ।